ਇਹਨਾਂ ਦੀ ਫੋਟੋ ਜਿਹਨੂੰ ਜ਼ਿਆਦਾ ਦੁੱਖ ਲੱਗਦਾ ਉਹ ਇਹਦੀ ਫੋਟੋ ਵੱਡੀ ਕਰਾ ਕੇ ਆਪਦੇ ਘਰੇ ਰੱਖੇ, ਆਰਤੀ ਕਰੇ ਭਾਵੇਂ, ਸਾਨੂੰ ਕੋਈ ਮਤਲਬ। ਕਿਉਂ? ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ, ਅਸੀਂ ਕਿਉਂ ਨਾ ਟਿੱਪਣੀ ਕਰੀਏ? ਦੋ ਨੌਜਵਾਨ ਸ਼ਹੀਦ ਹੋਏ, ਅਸੀਂ ਕਿਉਂ ਨਾ ਟਿੱਪਣੀ ਕਰੀਏ ਬਈ? ਮੈਨੂੰ ਨਹੀਂ ਪਤਾ ਉਹਨੇ ਕਿਹੜਾ ਬਿਆਨ ਦਿੱਤਾ, ਕਿਹਨੇ ਕੀ ਦਿੱਤਾ, ਇਸ ਤੇ ਟਿੱਪਣੀ ਕਰਾਂਗੇ। ਸਾਡੇ ਹਿਰਦੇ ਵਲੂੰਧਰੇ ਪਏ ਆ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹਜੇ ਤੱਕ ਨਹੀਂ ਲੱਭਿਆ, 328 ਸਰੂਪ ਹਜੇ ਤੱਕ ਨਹੀਂ ਕਿਤੇ ਆਏ। ਹਾਂਜੀ, ਅਨੇਕਾਂ ਭੈਣਾਂ ਦੇ ਸੁਹਾਗ ਉਜਾੜ ਦਿੱਤੇ ਇਹਨਾਂ ਦੇ ਰਾਜ ਵਿੱਚ, ਅਨੇਕਾਂ ਬੀਬੀਆਂ ਦੇ ਨਾਲ ਕਿੰਨਾ ਕੁਝ ਹੋ ਗਿਆ, ਦੱਸਦਿਆਂ ਨੂੰ ਸ਼ਰਮ ਆਉਂਦੀ ਹੈ।
ਹੂੰ ਹੂੰ
ਇਹ ਤਾਂ ਸਾਡੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀਆਂ ਗੱਲਾਂ ਨੇ।
ਜੀ।
ਕੀ ਕਰ ਦੇਣਗੇ ਇਹ ਉਹਨੂੰ? ਆਪਦੇ ਸੀਨੀਅਰ ਬੌਸ ਨੂੰ ਜੂਨੀਅਰ ਕਿੱਦਾਂ ਸਜ਼ਾ ਲਾ ਦੂਗਾ? ਕਦੇ ਨੌਕਰ ਮਾਲਕ ਨੂੰ ਤਨਖਾਹ ਲਾ ਸਕਦਾ?
ਨਹੀਂ ਲਾ ਸਕਦਾ।
ਨੌਕਰ ਮੁਲਾਜ਼ਮ ਦੇ ਸਰਦਾਰ ਆਪਣੇ ਮੁਲਾਜ਼ਮ ਦੇ ਪੇਸ਼ ਹੋ ਸਕਦਾ?
ਹੂੰ ਹੂੰ
ਜਥੇਦਾਰ ਤੇ ਇਹਨਾਂ ਦਾ ਨੌਕਰ ਆ। ਇਹਨਾਂ ਨੇ ਸਹੀ ਤਰੀਕਾ ਵਰਤ ਕੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਇਹਨਾਂ ਨੇ ਪੁਲਿਸ ਦਾ ਗਲਤ ਇਸਤੇਮਾਲ ਕੀਤਾ।
ਜੀ।
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਾਉਣ ਵਾਲੇ ਗੁਰਦੇਵ ਪ੍ਰੇਮੀ ਦੇ ਘਰਵਾਲੀ ਨੂੰ ਪੁਲਿਸ ਦੀ ਨੌਕਰੀ ਦਿੱਤੀ।
ਜੀ।
ਇਹਨਾਂ ਨੇ ਜਿਹੜਾ ਸੀਗਾ ਆਹ ਕੀ ਉਹ ਬਿੱਟੂ ਜਿਹੜਾ ਮਰਿਆ ਜੇਲ੍ਹ ਵਿੱਚ, ਉਹਨਾਂ ਨੂੰ ਪੁਲਿਸ ਸੁਰੱਖਿਆ ਦਿੱਤੀ।
ਹਾਂਜੀ,
ਹੋਰ ਵੀ ਸੌਦਾ ਸਾਧ ਦੇ ਚੇਲਿਆਂ ਨੂੰ ਕੀ, ਉਹ ਸਾਰਾ ਕੁਝ ਜੱਗ ਜ਼ਾਹਰ ਹੋ ਗਿਆ।
ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੁਖਜੀਤ ਸਿੰਘ ਖੋਸੇ ਕੋਲ, ਜਿਹੜੇ ਪੰਜਾਬ ਪ੍ਰਧਾਨ ਹੈਗੇ ਨੇ। ਸੋ ਗੱਲਬਾਤ ਕਰਨ ਲੱਗੇ ਹਾਂ shiromani akali dal ਦੇ ਜਿਹੜੇ ਪ੍ਰਧਾਨ ਹੈਗੇ ਨੇ sukhbir singh badal। ਸੋ ਉਹਨਾਂ ਦਾ ਜਿਹੜਾ ਸਮਾਂ ਹੈਗਾ ਜਿਵੇਂ ਦਿੱਤਾ ਸੀ ਅਕਾਲ ਤਖਤ ਸਾਹਿਬ ਨੇ ਵੀ ਇਹਨਾਂ ਨੂੰ ਜਿਹੜੀ ਸਜ਼ਾ ਹੈ ਉਹਦਾ ਸਮਾਂ ਮੰਗਿਆ ਸੀ ਵੀ ਕਦੋਂ ਤੱਕ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਹੈ। ਸੋ ਗੱਲਬਾਤ ਕਰਨ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਇਹ ਮੁੱਦਾ ਉੱਠਿਆ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜਿਵੇਂ ਵਿੱਚ ਪਾਟੇ ਪੁੱਟੇ ਹੈਗੇ ਸੀਗੇ, ਇੱਕ ਪਾਸੇ ਬਾਗੀ ਧੜਾ, ਇੱਕ ਪਾਸੇ ਸੁਖਬੀਰ ਬਾਦਲ, ਇਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਪਹਿਲੀ ਗੱਲ ਤੇ ਆ ਵੀ ਜਿਹੜੀ ਸੰਗਤ ਗੱਲ ਕਰਦੀ ਸੀ ਕਿ ਇਹਨਾਂ ਦੇ ਰਾਜ ਵਿੱਚ ਆਹ ਕੁਝ ਹੋਇਆ, ਗੁਰੂ ਸਾਹਿਬ ਚੋਰੀ ਹੋਏ,
ਜੀ ਜੀ,
ਪੋਸਟਰ ਲਗਾਏ ਗਏ, ਟਾਰਗੇਟ ਕਰਕੇ ਅੰਗ ਖਿਲਾਰੇ ਗਏ, ਸਿੱਖ ਆਗੂਆਂ ਨੂੰ ਗਾਲਾਂ ਕੱਢੀਆਂ ਗਈਆਂ।
ਹਾਂਜੀ, ਜੀ।
ਉਦੋਂ ਬਾਅਦ ਸਿੱਖਾਂ ਨੇ ਨਿਰਾਸ਼ ਹੋ ਕੇ ਨਾ ਇਨਸਾਫ ਮਿਲਦਾ ਦੇਖ ਕੇ ਕੋਟਕਪੂਰਾ ਚੌਂਕ ਨੂੰ ਜਾਮ ਕੀਤਾ, ਗੋਲੀ ਚੱਲੀ, ਅਨੇਕਾਂ ਨੌਜਵਾਨ ਫੱਟੜ ਹੋਏ, ਦੋ ਨੌਜਵਾਨ ਬਹਿਬਲ ਸ਼ਹੀਦ ਹੋਏ।
ਜੀ ਜੀ।
ਉਹ ਸਾਰੀ ਗੱਲ ਨੂੰ ਇਹ ਕਹਿੰਦੇ ਸੀ ਕਿ ਅਸੀਂ ਤਾਂ ਨਹੀਂ, ਸਾਡਾ ਤੇ ਇਹਦੇ 'ਚ ਕੋਈ ਦੋਸ਼ ਨਹੀਂ। ਉਹ ਇਹਨਾਂ 'ਚ ਕੋਟਕਪੂਰੇ ਦੋਸ਼ ਆਇਦ ਹੋ ਗਿਆ, ਚਲਾਨ ਪੇਸ਼ ਹੋ ਗਿਆ।
ਜੀ,
ਫੇਰ ਇਹਨਾਂ ਸਿੱਟਾਂ ਨੇ ਜਿਹੜੀਆਂ ਬਣੀਆਂ ਸੀਗੀਆਂ, ਸਿੱਟ ਜਾਂ ਜਿਹੜੀ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ, ਉਹਦੇ 'ਚ ਸਾਰਾ ਕੁਝ ਹੋ ਗਿਆ ਕਿ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਹੀ ਸਾਰੀ ਬੇਅਦਬੀ ਨੂੰ ਅੰਜਾਮ ਦਿੱਤਾ ਗਿਆ ਹੈ।
ਜੀ।
ਇਹਨਾਂ ਨੇ ਬਚਾਇਆ ਆ, ਇਹਨਾਂ ਨੇ ਦੋਸ਼ੀਆਂ ਨੂੰ ਪ੍ਰੋਟੈਕਟ ਕੀਤਾ ਆ, ਇਹਨਾਂ ਨੇ ਸਹੀ ਜਾਂਚ ਨਹੀਂ ਹੋਣ ਦਿੱਤੀ, ਇਹਨਾਂ ਨੇ ਸਹੀ ਤਰੀਕਾ ਵਰਤ ਕੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਨੇ ਪੁਲਿਸ ਦਾ ਗਲਤ ਇਸਤੇਮਾਲ ਕੀਤਾ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਾਉਣ ਵਾਲੇ ਗੁਰਦੇਵ ਪ੍ਰੇਮੀ ਦੇ ਘਰਵਾਲੀ ਨੂੰ ਪੁਲਿਸ ਦੀ ਨੌਕਰੀ ਦਿੱਤੀ, ਇਹਨਾਂ ਨੇ ਜਿਹੜਾ ਸੀਗਾ ਆਹ ਕੀ ਉਹ ਬਿੱਟੂ ਜਿਹੜਾ ਮਰਿਆ ਜੇਲ੍ਹ ਵਿੱਚ, ਉਹਨਾਂ ਨੂੰ ਪੁਲਿਸ ਸੁਰੱਖਿਆ ਦਿੱਤੀ, ਹੋਰ ਵੀ ਸੌਦਾ ਸਾਧ ਦੇ ਚੇਲਿਆਂ ਨੂੰ ਕੀ, ਉਹ ਸਾਰਾ ਕੁਝ ਜੱਗ ਜ਼ਾਹਰ ਹੋ ਗਿਆ।
ਜੀ। ਜੀ। ਹਾਂਜੀ, ਜੀ।
ਇਹਨਾਂ ਨੇ ਸੌਦਾ ਸਾਧ ਨੂੰ ਮੁਆਫੀ ਦੇਣ ਵਾਸਤੇ ਜਥੇਦਾਰਾਂ ਨੂੰ ਆਪਦੀ ਕੋਠੀ 'ਚ ਬੁਲਾਇਆ ਉਹ ਸਾਰੀ ਗੱਲ ਇੰਪਰੂਵ ਹੋ ਗਈ।
ਜੀ।
ਫਿਰ ਇਹਨਾਂ ਨੇ ਮਾਫੀ ਜਿਹੜੀ ਝੂਠੀ ਮਾਫੀ ਸੀ, ਕਿਸੇ ਨੇ ਮੰਗੀ ਵੀ ਨਹੀਂ, ਉਹਨੂੰ ਸੱਚ ਸਾਬਤ ਕਰਨ ਵਾਸਤੇ 90 ਲੱਖ ਦਾ ਇਸ਼ਤਿਹਾਰ ਗੁਰੂ ਕੀ ਗੋਲਕ ਚੋਂ ਖਰਚਿਆ। ਉਹ ਸਾਰੀਆਂ ਗੱਲਾਂ ਹੋ ਗਈਆਂ।
ਹੂੰ।
ਉਹ ਲੋਕ ਸੰਗਤ ਕਹਿੰਦੀ ਸੀ ਇਹ ਕਹਿੰਦੇ ਸੀ ਅਸੀਂ ਪਾਕ ਸਾਫ ਹਾਂ।
ਜੀ, ਹੂੰ।
ਹੁਣ ਇਹਨਾਂ ਵਿੱਚੋਂ ਹੀ ਕੁਝ ਸੱਜਣ ਮਾਈ ਭਾਈ ਇਕੱਠੇ ਹੋ ਕੇ ਗਏ, ਉਹਨਾਂ ਨੇ ਕਿਹਾ ਵੀ ਨਹੀਂ, ਜੋ ਸੰਗਤ ਕਹਿੰਦੀ ਸੀ ਉਹ ਠੀਕ ਸੀ।
ਜੀ
ਗੱਲ ਤਾਂ ਉਹ ਤੇ ਮੋਹਰ ਲੱਗੀ ਜਦੋਂ ਉਹਨਾਂ ਨੇ ਕਿਹਾ ਵੀ ਹਾਂ ਨਹੀਂ ਇਹ ਹੋਇਆ।
ਹੂੰ।
ਅੱਛਾ, ਉਸ ਤੋਂ ਬਾਅਦ ਇਹਨੂੰ ਸੱਦਿਆ ਜਾਂਦਾ ਤੇ ਸੱਦ ਕੇ ਸੁਖਬੀਰ ਬਾਦਲ ਨੂੰ ਕਿਹਾ ਜਾਂਦਾ ਕਿ ਇਹ ਤਨਖਾਹੀਆ।
ਜੀ, ਹੂੰ।
ਹੁਣ ਜਿਹੜਾ ਬੰਦਾ ਤਨਖਾਹੀਆ ਭਾਵ ਦੋਸ਼ੀ ਆ ਉਹ ਤਖਤ ਤੇ ਨਹੀਂ ਜਾ ਸਕਦਾ, ਉਹਦੀ ਦੇਗ ਨਹੀਂ ਪ੍ਰਵਾਨ ਹੁੰਦੀ, ਉਹ ਮੀਡੀਆ 'ਚ ਨਹੀਂ, ਉਹਨੂੰ ਉਹ ਕੋਈ ਨੈਤਿਕਤਾ ਹੋਣੀ ਚਾਹੀਦੀ ਆ।
ਜੀ, ਹੂੰ। ਹੂੰ।
ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦੇਤਾ ਤੇ ਫੇਰ ਉਹ ਤਾਂ ਸੰਗਤ ਵਿੱਚ ਵਿਚਰ ਹੀ ਨਹੀਂ ਸਕਦਾ।
ਜੀ, ਹੂੰ ਹੂੰ ਇਹ ਤੇ ਚਲੇਗਾ ਖੁਦ ਆਪ ਹੀ।
ਇਹ ਤਾਂ ਉੱਥੇ ਮਤਲਬ ਪੂਰਾ ਬਾਦਸ਼ਾਹਾਂ ਵਾਂਗੂ 2 4 5 ਉਹ ਨਾਲ ਤੌਲੀਆ ਚੱਕਣ ਵਾਲੇ ਵੀ ਤੁਰੇ ਫਿਰਦੇ ਸੀ।
ਅੱਛਾ।
ਤਖਤ ਤੇ ਵੀ ਗਿਆ, ਅਰਦਾਸ ਵੀ ਕਰਾਈ, ਦੇਗ ਵੀ ਕਰਾਈ ਹਨਾ।
ਹੂੰ।
ਇਹਦੇ ਵਾਸਤੇ ਵੇਖੋ ਜੀ, ਮੈਂ ਇੱਕ ਛੋਟਾ ਮੂੰਹ ਤੇ ਵੱਡੀ ਬਾਤ
ਜੀ,
ਕਦੇ ਨੌਕਰ ਮਾਲਕ ਨੂੰ ਤਨਖਾਹ ਲਾ ਸਕਦਾ?
ਨਹੀਂ ਲਾ ਸਕਦਾ।
ਨੌਕਰ ਮੁਲਾਜ਼ਮ ਦੇ ਸਰਦਾਰ ਆਪਣੇ ਮੁਲਾਜ਼ਮ ਦੇ ਪੇਸ਼ ਹੋ ਸਕਦਾ?
ਹੂੰ ਹੂੰ ਹੂੰ।
ਜਥੇਦਾਰ ਤੇ ਇਹਨਾਂ ਦਾ ਨੌਕਰ ਆ, ਜਥੇਦਾਰ ਹੈਗਾ ਮੁਲਾਜ਼ਮ SGPC ਦਾ।
ਨਹੀਂ, ਸਿੱਖ ਕੌਮ ਦਾ ਜਥੇਦਾਰ ਨਹੀਂ ਹੈਗਾ।
ਮੇਰੀ ਗੱਲ ਸੁਣੋ ਜੀ, ਮੈਨੂੰ ਕਰਨ ਦਿਓ, ਫੇਰ ਤੁਸੀਂ ਕਰਿਓ ਜਥੇਦਾਰ ਮੁਲਾਜ਼ਮ SGPC ਦਾ
ਜੀ। ਜੀ,
ਉਹਦਾ ਗ੍ਰੇਡ ਚੈੱਕ ਕਰ ਲਿਓ।
ਹੂੰ।
ਗ੍ਰੰਥੀ ਮੁਲਾਜ਼ਮ SGPC, ਗ੍ਰੰਥੀ ਆ ਨਾ ਉਹ ਹੈੱਡ ਗ੍ਰੰਥੀ ਵੀ ਆ ਨਾਲ, ਤੇ ਗ੍ਰੰਥੀ ਜਿੰਨੇ ਅੱਜ ਤੱਕ ਜਥੇਦਾਰ ਲੱਗੇ ਆ, ਮੁਲਾਜ਼ਮ ਹੋ ਗਿਆ SGPC ਦਾ ਤੇ SGPC ਤੇ ਕਬਜ਼ਾ ਕਿਹਦਾ?
ਜੀ, ਜੀ, ਬਾਦਲਾਂ ਦਾ।
ਬਾਦਲਾਂ ਦਾ। ਤੇ ਫਿਰ ਉਹ ਮੁਲਾਜ਼ਮ ਕਿਹਦਾ ਹੋਇਆ?
ਉਹਦਾ ਹੀ ਹੋ ਗਿਆ।
ਤੇ ਫਿਰ ਉਹਨੂੰ ਕੀ ਕਰ ਦੂਗਾ ਉਹ? ਆਈ ਵਾਸ਼ ਹੋ ਰਿਹਾ ਇਹ, ਉਹ ਕੀ ਕਰ ਦੇਣਗੇ ਉਹ? ਦੋ ਨੌਜਵਾਨਾਂ ਦੀ ਸ਼ਹਾਦਤ ਹੋਈ ਆ ਸ਼ਹੀਦ ਹੋਏ ਆ ਤੇ ਅਨੇਕਾਂ ਫੱਟੜ ਹੋਏ ਆ ਫੱਟੜ ਹੋਇਆਂ ਦਾ ਜਿਹੜੇ ਹੋਏ ਆ ਉਹਦੇ ਚ ਅਜੀਤ ਸਿੰਘ ਦੇ ਬਿਆਨਾਂ ਤੇ 307 ਲੱਗੀ ਆ ਹੁਣ 307 ਦੀ ਜਿਹੜੀ ਸਜ਼ਾ ਹੈਗੀ 10 ਸਾਲ ਆ ਤੇ ਜਿਹੜੇ 302 ਆ ਉਹ ਉਮਰ ਕੈਦ ਆ, ਫਾਂਸੀ ਵੀ ਹੁੰਦੀ ਆ ਤੇ ਕੀ ਜਥੇਦਾਰ ਫਿਰ ਉਹ ਕਰੂਗਾ?
ਜੀ, ਜੀ। ਜੀ। ਹੂੰ ਹੂੰ ਜੀ। ਹੂੰ ਹੂੰ
ਕਰੇਗਾ ਜਥੇਦਾਰ ਕਿ ਕੀ ਨਵੀਂ ਪਿਰਤ ਪਾਉਣਗੇ ਵੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ ਤੇ ਜੂਠੇ ਭਾਂਡੇ ਮਾਂਜਣੇ ਵੀ ਕਤਲ ਹੋ ਜਾਏ।
ਕੁਛ ਨਹੀਂ ਕਰੇਗਾ। ਹੂੰ ਹੂੰ
ਦੋ ਸ਼ਾਇਦ ਹੋਏ ਆ। ਅਬ ਮੇਰੀ ਗੱਲ ਜੇ ਸੁਣਦੇ ਹੁਣ ਜਥੇਦਾਰ ਧਿਆਨ ਨਾਲ ਸੁਣ ਲੈਣ ਕਿਤੇ ਉਹ ਗੱਲ ਨਾ ਕਰਾਇਓ ਵੀ ਧਨਵੰਤ ਸਿੰਘ ਇੱਥੇ ਗਿਆਨੀ ਗੁਰਬਚਨ ਸਿੰਘ ਨੇ, ਸੌਰੀ ਜੋਗਿੰਦਰ ਸਿੰਘ ਹੁਣੀ ਸ਼ਾਇਦ ਇਹਨਾਂ ਨੇ ਬਰੀ ਕਰਤਾ ਸੀਗਾ ਇੱਥੋਂ ਸੰਤ ਸਾਧ, ਤੇ ਅਦਾਲਤ ਨੇ ਮੁੜ ਕੇ ਉਹਨੂੰ ਬਲਾਤਕਾਰ ਦੇ ਦੋਸ਼ ਸਜ਼ਾ ਸੁਣਾਈ ਸੀ ਇਹ ਨਾ ਹੋਵੇ ਵੀ ਤੁਸੀਂ ਇੱਥੇ ਭਾਂਡੇ ਮਜਾ ਕੇ ਛੱਡ ਦਿਓ ਤੇ ਦੁਨਿਆਵੀ ਅਦਾਲਤਾਂ ਬਾਅਦ ਚ ਦੋਸ਼ੀ ਕਰਾਰ ਦੇ ਕੇ ਸਜ਼ਾ ਕਰ ਦੇਣ, ਕਿਉਂਕਿ ਦੋ ਨੌਜਵਾਨਾਂ ਦਾ ਸ਼ਹਾਦਤ ਹੋਈ ਹੈ
ਜੀ, ਹੂੰ ਹੂੰ ਜੀ। ਹੂੰ ਹੂੰ
302 ਤੇ 307 ਦਾ ਪਰਚਾ ਇਹਦੇ ਤੇ
ਹੂੰ ਜੀ।
ਇਸ ਕਰਕੇ ਹਜੇ ਇਹ ਸਾਰੀ ਡਰਾਮੇਬਾਜ਼ੀ ਆ।
ਹੂੰ
ਇਹ ਤਾਂ ਹਾਂ ਉਹ ਆਪ ਦਾ ਜਿਹੜਾ ਉਹਨਾਂ ਦਾ ਅਧਿਕਾਰ ਖੇਤਰ ਹੈਗਾ ਧਾਰਮਿਕ ਪਰੰਪਰਾਵਾਂ ਹੈਗੀਆਂ ਜਾਂ ਮਰਜ਼ਾਦਾ ਹੈਗੀ ਆ, ਉਹ ਕਿਹਦੀ ਆ, ਕਿਹਦੇ ਵਾਸਤੇ ਆ?
ਜੀ, ਹੂੰ
ਮੰਨੇ ਕੀ ਗਤ ਕਹੀ ਨਾ ਜਾਏ ਮੰਨਣ ਵਾਲਿਆਂ ਤੇ।
ਜੀ।
ਇਹ ਤਾਂ ਮੰਨਦੇ ਹੀ ਨਹੀਂ, ਮੰਨੇ ਕਿੱਥੇ ਆ?
ਹੂੰ
328 ਸਰੂਪ ਗਾਇਬ ਹੋਏ ਉੱਥੋਂ ਦਰਬਾਰ ਸਾਹਿਬ ਚੋਂ।
ਜੀ
ਅਨੇਕਾਂ ਸਤਿਗੁਰੂ ਸਾਹਿਬ ਦੇ ਸਰੂਪ ਅੱਧ ਜਲੇ, ਰਾਮਸਰ ਸਾਹਿਬ ਅੱਗ ਦੀ ਘਟਨਾ ਵਾਪਰੀ 2016 ਚ, ਉਦੋਂ ਗੱਲ ਚੱਲੀ ਤੇ ਉਹ ਸਾਰਾ ਕੁਝ ਆਇਆ ਸਾਹਮਣੇ।
ਹੂੰ ਹੂੰ
ਇਹ ਉਹਨਾਂ ਨੂੰ ਨਹੀਂ ਕੁਝ ਕਹਿ ਸਕੇ ਤੇ ਸੁਖਬੀਰ ਬਾਦਲ ਨੂੰ ਕੀ ਕੁਝ ਕਹਿ ਦੇਣਗੇ?
ਬਿਲਕੁਲ।
ਇਹ ਤਾਂ ਭਾਈ ਭਾਊ ਤੁਹਾਡੇ ਤੇ ਸਾਡੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀਆਂ ਗੱਲਾਂ ਨੇ ਕੀ ਕਰ ਦੇਣਗੇ ਇਹ ਉਹਨੂੰ?
ਜੀ।
ਆਪਦੇ ਸੀਨੀਅਰ ਬੌਸ ਨੂੰ ਜੂਨੀਅਰ ਕਿੱਦਾਂ ਸਜ਼ਾ ਲਾ ਦੂਗਾ ਜਿਹਦੀ ਖਾਤਰਦਾਰੀ ਕਰਕੇ ਜਥੇਦਾਰੀ ਲਈ ਹੋਵੇ?
ਹੂੰ
ਤੇ ਉਹ ਉਹਨੂੰ ਕੀ ਸਜ਼ਾ ਲਾ ਦੂਗਾ ਵੀ?
ਹੂੰ
ਅਗਲਾ ਕਹੂਗਾ ਨਾ ਫਿਰ ਤੈਨੂੰ ਲਿਆਉਣੇ ਅਸੀਂ ਹਾਥੀ ਤੇ ਹੁੰਨੇ ਆ ਤੇ ਬਿਠਾਉਣੇ ਅਸੀਂ, ਜਾਂਦਿਆਂ ਨੂੰ ਰਕਸ਼ਾ ਵੀ ਨਹੀਂ ਦਿੰਦੇ, ਤੋਰ ਕੇ ਘੱਲਦੇ ਹੁੰਨੇ ਆ।
ਜੀ।
ਇਸ ਕਰਕੇ ਉਹ ਕੋਈ ਗੱਲ।
ਪ੍ਰਧਾਨ ਸਾਹਿਬ, ਜਥੇਦਾਰ ਅਕਾਲ ਤਖਤ ਸਾਹਿਬ ਇਹ ਗੱਲ ਕਹਿੰਦੇ ਨੇ ਸੁਖਬੀਰ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਤੇ ਕੋਈ ਆਗੂ ਟਿੱਪਣੀ ਨਾ ਕਰੇ ਜਦੋਂ ਤੱਕ ਇਹਦਾ ਅਸੀਂ ਕੁਝ ਕੱਢ ਨਹੀਂ ਸਕਦੇ ਇਹਦਾ ਮਤਲਬ।
ਮੈਂ ਤਾਂ ਕਰਤੀ ਟਿੱਪਣੀ।
ਹੂੰ
ਕਰੀ ਤਾਂ ਜਾਂਦੇ ਅਸੀਂ ਟਿੱਪਣੀ। ਕਿਉਂ? ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ, ਅਸੀਂ ਕਿਉਂ ਨਾ ਟਿੱਪਣੀ ਕਰੀਏ? ਦੋ ਨੌਜਵਾਨ ਸ਼ਹੀਦ ਹੋਏ, ਅਸੀਂ ਕਿਉਂ ਨਾ ਟਿੱਪਣੀ ਕਰੀਏ ਬਈ? ਮੈਨੂੰ ਨਹੀਂ ਪਤਾ ਉਹਨੇ ਕਿਹੜਾ ਬਿਆਨ ਦਿੱਤਾ, ਕਿਹਨੇ ਕੀ ਦਿੱਤਾ, ਇਸ ਤੇ ਟਿੱਪਣੀ ਕਰਾਂਗੇ। ਸਾਡੇ ਹਿਰਦੇ ਵਰੁੰਦਲੇ ਪਏ ਆ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹਜੇ ਤੱਕ ਨਹੀਂ ਲੱਭਿਆ, 328 ਸਰੂਪ ਹਜੇ ਤੱਕ ਨਹੀਂ ਕਿਤੇ ਇੱਥੇ ਆਏ। ਹਾਂਜੀ, ਅਨੇਕਾਂ ਭੈਣਾਂ ਦੇ ਸੁਹਾਗ ਉਜਾੜ ਦਿੱਤੇ ਇਹਨਾਂ ਦੇ ਰਾਜ ਵਿੱਚ, ਅਨੇਕਾਂ ਬੀਬੀਆਂ ਦੇ ਨਾਲ ਕਿੰਨਾ ਕੁਝ ਹੋ ਗਿਆ, ਦੱਸਦਿਆਂ ਨੂੰ ਸ਼ਰਮ ਆਉਂਦੀ ਹੈ। ਹਾਂਜੀ, ਤੇ ਅਸੀਂ ਇਹ ਕਹਿੰਦੇ ਟਿੱਪਣੀ ਨਾ ਕਰੋ, ਕਿਉਂ ਨਾ ਟਿੱਪਣੀ ਕਰੀਏ ਬਈ? ਇਹਨਾਂ ਦੀ ਫੋਟੋ ਜਿਹਨੂੰ ਜ਼ਿਆਦਾ ਦੁੱਖ ਲੱਗਦਾ ਉਹ ਇਹਦੀ ਫੋਟੋ ਵੱਡੀ ਕਰਾ ਕੇ ਆਪਦੇ ਘਰੇ ਰੱਖੇ, ਆਰਤੀ ਕਰੇ ਭਾਵੇਂ, ਸਾਨੂੰ ਕੋਈ ਮਤਲਬ ਨਹੀਂ।
ਸਿੱਖ ਪ੍ਰਚਾਰਕ ਆਗੂ ਇਹ ਗੱਲ ਰੱਖਦੇ ਵੀ ਸੁਖਬੀਰ ਬਾਦਲ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਇਸ ਕਰਕੇ ਟਿੱਪਣੀ ਨਾ ਕਰੋ।
ਉਹ ਚਲੋ ਜੀ, ਸਜ਼ਾ, ਮੈਂ ਸਜ਼ਾ ਵਾਲੀ ਗੱਲ ਤਾਂ ਮੈਂ ਨਿਬੇੜ ਚੁੱਕਿਆ ਵੀ ਕੀ ਸਜ਼ਾ ਦੇ ਦੇਣਗੇ ਇਹ?
ਹਾਂਜੀ ਹਾਂਜੀ, ਉਹ ਤਾਂ ਪਤਾ ਲੱਗ ਗਿਆ ਦਰਸ਼ਕਾਂ ਨੂੰ।
ਕੀ ਕੀ ਸਜ਼ਾ ਦੇ ਦੇਣਗੇ ਇਹ? ਇਹਨਾਂ ਕੋਲ ਵਿਚਾਰਿਆਂ ਕੋਲ ਕਿਹੜੀ ਪਾਵਰ ਆ? ਕਤਲਾਂ ਦੀ ਸਜ਼ਾ ਜੂਠੇ ਭਾਂਡੇ ਮਾਂਜਣਾ ਥੋੜ੍ਹਾ ਹੁੰਦੀ ਆ। ਇਹ ਤਾਂ ਵੱਧ ਤੋਂ ਵੱਧ ਜੂਠੇ ਭਾਂਡੇ ਮਜਾ ਦੇਣਗੇ, 2 ਘੰਟੇ ਕੀਰਤਨ ਸੁਣਾ ਦੇਣਗੇ, ਬਾਹਲੀ ਗੱਲ ਕਹਿਣਗੇ ਅਖੰਡ ਪਾਠ ਸਾਹਿਬ ਕਰਾ ਕੇ ਤੇ ਇੰਨੇ ਰੁਪਈਆਂ ਦੀ ਦੇਗ ਕਰਾ ਦੋ, ਤਾਂ ਉਹ ਤਾਂ ਅਖੰਡ ਪਾਠ ਅੱਗੇ ਉਹ ਕਰਾਉਂਦੇ ਹੀ ਆ, ਅਨੇਕਾਂ ਅਖੰਡ ਪਾਠ ਸਾਹਿਬ ਲੋਕ ਕਰਾਉਂਦੇ ਹੀ ਆ ਉਹ ਕੋਈ ਸਜ਼ਾ ਥੋੜ੍ਹਾ ਆ।
ਜੀ,
ਇਹ ਜਿਹੜੀ ਇਹਨਾਂ ਨੇ ਸਜ਼ਾ ਹੁੰਦੀ ਆ ਅਚਨਚੇਤ ਕੀਤੀ ਹੋਈ ਜਿਹੜੀ ਭੁੱਲ ਹੋ ਗਈ ਉਹਦੀ ਤੇ ਜਿਹੜਾ ਜਾਣਬੁੱਝ ਕੇ ਕੀਤਾ ਹੋਇਆ ਗੁਨਾਹ, ਤੇ ਗੁਨਾਹਾਂ ਦੀ ਸਜ਼ਾ ਇਹ ਨਹੀਂ ਹੁੰਦੀ ਜਿਹੜੀ ਇੱਥੇ ਲੈਂਦੇ ਫਿਰਦੇ ਆ, ਦਿੰਦੇ ਫਿਰਦੇ ਆ।
ਜੀ, ਪ੍ਰਧਾਨ ਸਾਹਿਬ, ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ ਤੇ ਹੋਰ ਜਿੰਨੇ ਬਾਗੀ ਧੜਾ ਹੈਗਾ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਅਸੀਂ ਕਰ ਰਹੇ, ਪ੍ਰਚਾਰ ਕਰ ਰਹੇ।
ਇੱਕੋ ਹੀ ਹਮਾਮ ਵਿੱਚ ਸਾਰੇ ਨੰਗੇ ਆ, ਉਹ ਹਮਾਮ ਵਿੱਚ ਸਾਰੇ ਨੰਗੇ ਆ, ਇੱਕੋ ਹੀ ਇੱਕੋ ਹੀ ਇੱਕੋ ਹੀ।
ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ।
ਮੈਂ ਉਹਦੇ ਵਾਸਤੇ ਕਿਸੇ ਵਾਸਤੇ ਕੁਝ ਨਹੀਂ ਕਹਿੰਦਾ ਵੀ ਕੌਣ ਕੀ ਆ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਆ ਤੇ ਸ਼ਹੀਦਾਂ ਦਾ ਖੂਨ ਡੋਲ ਕੇ ਬਣੀ ਹੋਈ ਆ ਤੇ ਪਰ ਅੱਜ ਜਿਹੜੇ ਉੱਤੇ ਕਾਬਜ਼ ਆ ਉਹ ਨਰੈਣੂ ਮਹੰਤ ਦੇ ਵਾਰਸ ਆ।
ਜੀ, ਜੀ।
ਇਹ ਸਾਰੇ ਹੀ ਭਜਾਉਣੇ ਪੈਣਗੇ ਤੇ ਤਾਂ ਸ਼੍ਰੋਮਣੀ ਕਮੇਟੀ ਅਕਾਲੀ ਦਲ ਬਚਣਾ ਆ ਸ਼੍ਰੋਮਣੀ ਅਕਾਲੀ ਦਲ ਦਾ ਸਰਜੀਤ ਰਹਿਣਾ ਬਹੁਤ ਜ਼ਰੂਰੀ ਆ।
ਜੀ।
ਪਰ ਜਿਹੜੇ ਆਪਣੇ ਆਪ ਨੂੰ ਸਰਬਰਾਹ ਕਹਿੰਦੇ ਆ, ਕੋਈ ਕਹਿੰਦਾ ਜੀ ਮੈਂ ਤਾਂ ਉਦੋਂ ਇੱਥੇ ਸੀ ਤੇ ਮੈਂ ਉਦੋਂ ਉੱਥੇ ਸੀ, ਇਹ ਸਾਰੇ ਹੀ ਹਮਾਮ 'ਚ ਨੰਗੇ ਆ, ਸਾਰੇ ਹੀ ਇਹ ਦੋਸ਼ੀ ਆ ਇਹ ਸਾਰੇ ਹੀ ਬਰਾਏ ਮਿਹਰਬਾਨੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਜਾਣ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਸਿੱਖ ਸੰਭਾਲ ਲੈਣਗੇ
ਜੀ। ਜੀ। ਸੋ ਦੋਸਤੋ, ਤੁਸੀਂ ਜੁੜੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਪਹੁੰਚਿਆ ਸੀਗਾ ਸਰਦਾਰ ਸੁਖਜੀਤ ਸਿੰਘ ਖੋਸੇ, ਜਿਹੜੇ ਕਿ ਪੰਜਾਬ ਪ੍ਰਧਾਨ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ। ਸੋ ਗੱਲਬਾਤ ਕੀਤੀ ਹੈਗੀ ਹੈ ਸੁਖਬੀਰ ਬਾਦਲ ਦੇ ਮੁੱਦੇ ਨੂੰ ਲੈ ਕੇ। ਸੋ ਇਹਨਾਂ ਨੇ ਗੱਲ ਬਹੁਤ ਬੜੀ ਡੂੰਘੀ ਡੂੰਘਾਈ ਦੇ ਨਾਲ ਕੀਤੀਆਂ ਹੈਗੀਆਂ ਨੇ। ਸੋ ਆਪਣੇ ਤੁਸੀਂ ਕਮੈਂਟ ਵੀ ਇਸ ਵੀਡੀਓ ਤੇ ਦਿਓ, ਨਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪ੍ਰਧਾਨ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ, ਜੀ ਆਇਆਂ ਨੂੰ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।